ਉਹਨਾਂ ਦੇ ਘਰ ਦੇ ਸੱਤ ਜੀ ਸੀਗੇ, ਸੱਤੋਂ ਜੀ ਮਾਰ ਦਿੱਤੇ। ਇੱਕ ਅੱਠਵਾਂ ਉਹਨਾਂ ਦਾ ਬੱਚਾ ਸੀਗਾ ਜੇ, ਮੇਰਾ ਖਿਆਲ ਹੈ ਕੋਈ ਛੇ ਸੱਤ ਸਾਲਾਂ ਦਾ ਬੱਚਾ ਹੋਇਆ ਹੋਣਾ। ਉਸ ਬੱਚੇ ਨੂੰ ਫਟਾਫਟ ਮਾਂ ਨੇ ਨਾ ਜਾ ਕੇ ਬਾਥਰੂਮ ਦੇ ਵਿੱਚ ਕੈਂਚੀ ਦੇ ਨਾਲ ਹੀ ਜੂੜਾ ਕੱਟ ਦਿੱਤਾ ਉੱਪਰੋਂ, ਤੇ ਕਹਿੰਦੀ ਹੈ ਮੈਂ ਜੂੜਾ ਕੱਟ ਦਿੱਤਾ ਵੀ ਸ਼ਾਇਦ ਹੋ ਸਕਦਾ ਵੀ ਇਹਨਾਂ ਨੂੰ ਭੁਲੇਖਾ ਪੈ ਜਾਵੇ, ਚੱਲ ਛੱਡ ਜਾਵਣ ਜੇ, ਹੈ ਨਾ। ਪਰ ਉਹ ਕਿਸੇ ਨੇ ਦੱਸ ਦਿੱਤਾ ਵੀ ਨਹੀਂ, ਇਹ ਨਹੀਂ ਦਾ ਮੁੰਡਾ ਹੈਗਾ, ਸਰਦਾਰਾਂ ਦਾ ਮੁੰਡਾ ਹੈਗਾ। ਉਹਦੇ ਵੀ ਤੁਸੀਂ ਦੇਖ ਲਓ ਕਿ ਉਹਨਾਂ ਨੇ ਚੁੱਕ ਕੇ ਉਸ ਮੁੰਡੇ ਨੂੰ ਵੀ ਉਸ ਤਰ੍ਹਾਂ ਹੀ ਮਾਰਿਆ। ਫਿਰ ਹਾਂ, ਇੱਕ ਅੱਠਵਾਂ ਮੁੰਡਾ ਮਾਰਿਆ, ਉਹ ਜਿਹਦਾ ਜੂੜਾ ਕਟਿਆ ਉਹ ਮਾਰ ਦਿੱਤਾ। ਇੱਕ ਡੇਢ ਸਾਲ ਦਾ ਉਹਨਾਂ ਦਾ ਬੱਚਾ ਹੋਰ ਸੀਗਾ ਜੇ, ਉਹ ਡੇਢ ਸਾਲ ਦੇ ਬੱਚੇ ਨੂੰ ਵੀ ਚੁੱਕ ਕੇ ਤੰਦੂਰ ਵਿੱਚ ਸਿੱਟ ਦਿੱਤਾ। ਉਹਦੀ ਚਾਚੀ ਨੇ ਨਾ ਤੰਦੂਰ ਜਲਦੇ ਵਿੱਚੋਂ ਬੱਚਾ ਕੱਢ ਲਿਆ। ਮੈਂ ਤਿੰਨ ਸਾਲ ਮੈਡੀਕਲ ਦੇ ਵਿੱਚ ਆਪਣੇ ਹਸਬੈਂਡ ਦਾ ਇਲਾਜ ਕਰਵਾਉਂਦੀ ਰਹੀ ਹਾਂ। ਮੈਂ ਤਿੰਨ ਸਾਲ ਉਸ ਬੱਚੇ ਨੂੰ ਦੇਖਿਆ, ਉਹਦੇ ਲੈਟਰਿੰਗ ਬਾਥਰੂਮ ਦੀ ਜਗ੍ਹਾ ਨਹੀਂ ਸੀਗੀ, ਕਿਉਂ ਇੱਥੇ ਤੋਂ ਲੈ ਤੇ ਉਹਦਾ ਧੜ ਹੈ ਹੀ ਨਹੀਂ ਸੀਗਾ। ਤਿੰਨਾਂ ਸਾਲਾਂ ਬਾਅਦ ਡਾਕਟਰ ਨੇ ਕਿਹਾ ਵੀ ਦੇਖੋ, ਬੱਚਾ ਜਿਵੇਂ ਜਿਵੇਂ ਵੱਡਾ ਹੋਏਗਾ ਤੁਸੀਂ ਬਹੁਤ ਔਖੇ ਹੋਵੋਗੇ, ਵੀ ਇਹ ਇਹਦੇ ਨਾਲੋਂ ਤੇ ਚੰਗਾ ਇਹਨੂੰ ਟੀਕਾ ਲਗਵਾ ਦਿਓ ਜਾਂ ਕੁਝ ਵੀ ਕਰ ਦਿਓ, ਹੈ ਨਾ। ਫਿਰ ਮੇਰਾ ਖਿਆਲ ਆ ਉਹਨਾਂ ਨੇ ਟੀਕਾ ਟੂਕਾ ਲਗਵਾ ਦਿੱਤਾ, ਮਰਵਾ ਦਿੱਤਾ ਬੱਚਾ।